ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਜਿਹੜੇ ਬੈਕ ਸਾਈਡ ਖਲਾਰਾ ਨੂੰ ਇਗਨੋਰ ਕਰਿਓ,
ਇਹ ਨਾ ਤੁਸੀਂ ਧਿਆਨ ਕਰਿਓ, ਸਿਰਫ ਸਾਡੇ ਬਲੌਗ ਵੱਲ ਨੂੰ ਧਿਆਨ ਕਰਿਓ।
ਇੱਧਰ ਨੂੰ ਧਿਆਨ ਨਾ ਦਿਓ, ਇੱਧਰ ਨੂੰ। ਮੰਮਾ ਤੁਸੀਂ ਇੱਧਰ ਨੂੰ ਆ ਜਾਓ ਕਿਉਂਕਿ ਇੱਧਰ ਨੂੰ ਪੈਂਦਾ ਉਹ ਦੂਜੀ ਲੋ ਪੈਂਦੀ ਆ। ਹਾਂਜੀ ਜੀ, ਆਪਾਂ ਅੱਜ ਬਹੁਤ ਜ਼ਿਆਦਾ ਲੇਟ ਉੱਠੇ ਆ ਤੇ ਮੰਮੀ ਸਾਡੀ ਅੱਜ ਜਿਹੜਾ ਪੈਕਟ ਵਾਲਾ ਦਾਦਾ ਵੀ ਖਰਾਬ,
ਉਹ ਵੀ ਖਰਾਬ, ਮੇਰੀ ਚਾਹ ਫੇਰ ਖਰਾਬ ਹੋ ਗਈ।
ਮੇਰੀ ਚਾਹ ਡੁੱਲ ਗਈ।
ਮੈਂ ਇੰਨਾ ਕੁ ਪਾਣੀ ਪਾਇਆ, ਮੈਂ ਕਿਹਾ ਜਿਹੜਾ ਪੈਕਟ ਵਾਲਾ ਦੁੱਧ ਉਹਦੀ ਅੱਜ ਚਾਹ ਤੇ ਪੱਤੀ ਪਾ ਕੇ ਦੁੱਧ ਜਿਹਾ ਬਣਾ ਲੈਣੀ,
ਆਗੀ
ਨੰਨੂ ਕੋ ਸਤਿ ਸ੍ਰੀ ਅਕਾਲ,
ਉਹ ਵੀ ਖਰਾਬ।
ਤਤਿਆ ਸਿੱਖਾ
ਕਿੱਦਾਂ ਠੀਕ ਹੋ? ਓਕੇ ਠੀਕ ਆ।
ਠੀਕ ਆ।
ਨੰਨੂ ਸਾਡਾ ਕਰਦਾ ਠੀਕ ਆ। ਲੈ ਮੈਂ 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 ਮੈਂ
ਓਏ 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 ਓਏ,
ਨੰਨੂ ਕਹੋ ਤੂੰ ਕਿ ਠੀਕ ਹੋ ਸਾਰੇ?
ਸਿੱਖਾ
ਤੂੰ ਕਿ ਠੀਕ ਹੋ ਸਾਰੇ?
ਆ ਨਿੱਕੀ ਨਿੱਕੀ ਬੁਟਾਈ।
ਆਈ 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 ਆਈ।
ਨੰਨੂ ਜਿਹੜਾ ਸਾਡਾ ਹੈ ਬਹੁਤ ਮਸ਼ਕਰੀਆਂ ਕਰਦਾ, ਬਹੁਤ ਮਸ਼ਕਰੀਆਂ ਕਰਦਾ ਇਹ ਨੰਨੂ ਸਾਡਾ। ਇਹਦੀ ਜਿਹੜੀ ਰਾਤ ਦੀ ਚੌਕੋ ਸੀ ਉਹ ਹੋ ਗਈ ਸਾਰੀ ਮੈਲਟ, ਸਾਰੀ ਹੋ ਗਈ ਬਾਹਰ ਖਰਾਬ। ਤੇ ਅੱਜ ਨੰਨੂ ਨੂੰ ਜਾਣਾ ਸਾਡੇ ਨੇ ਪਿੰਡ।
ਆਓ
ਨਹੀਂ
ਪਿੰਡ ਜਾਣਾ ਹੈ ਨੰਨੂ ਤੁਸੀਂ?
ਹਾਂ ਲੈ ਕੇ ਜਾਣਾ
ਜਾਣਾ,
ਹਾਂਜੀ,
ਅਗੇ ਨਹੀਂ
ਸਾਨੂੰ ਲੈ ਕੇ ਜਾਣਾ ਤੂੰ ਗੱਡੀ ਚਲਾ ਕੇ?
ਗੱਡੀ ਗੱਡੀ ਤੇ ਜਾਣਾ ਨੰਨੂ ਨੇ, ਗੱਡੀ ਤੇ ਜਾਣਾ ਨੰਨੂ ਨੇ ਨਾ।
ਨੰਨੂ ਨੇ ਚਲਾਉਣੀ।
ਨੰਨੂ ਹੈ ਦਾਦੀ
ਨਹੀਂ ਗੱਡੀ ਜਾਣਾ
ਹੈ
ਕਾਹਤੇ?
ਨਹੀਂ ਦੂਜੀ ਗੱਡੀ ਜਾਣਾ।
ਦੂਜੀ ਗੱਡੀ ਚ, ਪਾਪਾ ਵਾਲੀ ਚ ਨੰਨੂ ਚਲਾਊਗਾ ਨਾ?
ਕਿਹੜੀ ਗੱਡੀ 'ਚ? ਨੰਨੂ ਆਉਂਦੀ ਚਲਾਉਣੀ?
ਠੀਕ ਆ।
ਨਾ ਨਹੀਂ ਜਾਣੀ
ਨਹੀਂ ਆਉਂਦੀ ਚਲਾਉਣੀ?
ਬਾਣ ਚਲਾਉਣ
ਗੱਡੀ ਜਾਣੀ ਗੱਡੀ ਜਾਣੀ ਹੋ
ਕਿਹੜੀ ਗੱਡੀ ਚਲਾਉਣੀ ਤੂੰ?
ਉਹ ਚਲਾਉਣੀ ਵੱਡੀ ਹੈ ਨਾ?
ਨਹੀਂ, ਪਾਪਾ ਵਾਲੀ ਗੱਡੀ ਚਲਾਉਣੀ ਕਿ ਮੇਰੇ ਵਾਲੀ?
ਕਿਹੜੀ ਚਲਾਉਣੀ ਦੱਸ।
ਸੌਰੀ, ਤੁਸੀਂ ਆਪਣੇ ਵਾਲੀ, ਮੇਰੇ ਵਾਲੀ ਕਹੀ।
ਉਹ ਗੱਡੀ ਜਾਣੀ
ਨੰਨੂ ਨੂੰ ਨਾ ਅਸੀਂ ਦੇਖਿਓ, ਜਦੋਂ ਨੰਨੂ ਸਾਡਾ ਸਕੂਲ ਜਾਇਆ ਕਰੂਗਾ ਨਾ, ਜਦੋਂ ਇਹਨੂੰ ਵਨ ਟੂ ਆ ਜਾਊਗਾ, ਫਿਰ ਆਪਾਂ ਨੰਨੂ ਨੂੰ ਗੱਡੀ ਵੱਡੀ ਲੈ ਦੇਣੀ ਆ। ਹਨਾ ਨੰਨੂ?
ਇਹਨੂੰ ਗੱਡੀ ਲੈ ਕੇ ਦੇਣੀ ਹੈ ਨਾ ਨੰਨੂ। ਨੰਨੂ ਜੀਪ ਲੈਣੀ ਕਿ ਗੱਡੀ ਲੈਣੀ?
ਹੂੰ
ਜੀਪ ਲੈਣੀ ਕਿ ਗੱਡੀ?
ਜੀਪ ਲੈਣੀ ਕਿ ਗੱਡੀ?
ਹੂੰ
ਬੁਲਟ ਲੈਣਾ, ਗੱਡੀ ਲੈਣੀ, ਮੋਟਰਸਾਈਕਲ ਲੈਣਾ, ਕੀ ਲੈਣਾ?
ਜੀਪ ਲੈਣੀ ਕਿ ਗੱਡੀ?
ਹੂੰ
ਜੀਪ ਲੈਣੀ ਕਿ ਗੱਡੀ?
ਫੋਰਡ ਲੈਣਾ?
ਹਾਂ
ਜੀ ਜੀਪ ਲੈਣੀ।
ਫੋਰਡ ਟਰੈਕਟਰ।
ਨਹੀਂ ਕਹਿੰਦਾ ਜੀਪ, ਜੀਪ
ਬੋਲੇ
ਉਹ ਟਰੈਕਟਰ ਆਹ ਦੇਖੋ ਕੀ ਕਰਦਾ
ਲੈਣੀ ਮੈਂ ਜੀਪ ਲੈਣੀ।
ਬੋਲੇ।
ਇਹ ਇੰਨਾ ਕੁ। ਮੰਮਾ ਮੇਰੀ ਅੱਖ ਨਾ ਦਰਦ ਹੁੰਦੀ ਬਹੁਤ ਜ਼ਿਆਦਾ ਰਾਤ ਦੀ, ਪਤਾ ਨਹੀਂ ਕੀ ਗੱਲ ਹੋ ਗਈ ਇਹਨੂੰ।
ਇਹ ਕੀ ਗੱਲ? ਆਏ ਆਏ ਨੰਨੂ ਫਾੜ ਹੋ ਗਿਆ ਬਸ।
ਓਹੋ ਹੋ, ਬੁਖਾਰ ਹੋ ਗਿਆ ਨੰਨੂ ਨੂੰ ਯਾਰ। ਮੰਮਾ ਦੇਖਿਓ, ਬੁਖਾਰ ਹੋ ਗਿਆ।
ਹੂੰ ਹੂੰ ਸੁਣ।
ਹਾਂ ਉੱਠੋ। ਓਹੋ ਹੋ,
ਨੋ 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 ਨੋ, ਠੀਕ ਹੈ ਠੀਕ ਹੈ ਮੁੰਡਾ, ਠੀਕ ਹੈ ਠੀਕ ਹੈ ਠੀਕ। ਨਿੰਬੂ ਪਾਣੀ ਪੀਣਾ?
ਹਾਂ
ਠੀਕ ਹੋ ਗਿਆ।
ਨਿੰਬੂ ਪਾਣੀ ਪੀਣਾ ਮੇਰੇ ਪੁੱਤ ਨੇ?
ਓਏ ਸਾਰੇ ਡਿੱਗ
ਨਹੀਂ ਭੂਮੀਨਾ।
ਨਿੰਬੂ ਪਾਣੀ ਪੀਣਾ?
ਹੂੰ
ਠੀਕ ਆ, ਦਿੰਨੀ। ਅੱਖਾਂ ਖੋਲੋ ਮਾੜੀ ਜਿਹੀ, ਅੱਖਾਂ ਖੋਲੋ। ਠੀਕ ਆ। ਅੱਖਾਂ ਇੱਕ ਵਾਰੀ ਹੋਏ ਖੋਲੋ। ਵਾਓ, ਨਿੰਬੂ ਪਾਣੀ ਪੀ।
ਆ ਦੰਦੀ ਚ ਕੱਟੀ ਚ ਪੱਟੀ ਨੰਨੂ ਕੱਟਾ।
ਕੱਤਾ ਨੰਨੂ ਏ ਏ ਦਿੱਤੀ ਦੰਦੀ।
ਓਏ ਨੰਨੂ,
ਇਹ ਇਹ ਨਿੰਬੂ ਆ, ਇਹ ਨਿੰਬੂ ਆ। ਤੂੰ ਤਾਂ ਕਹਿੰਦਾ ਨਿੰਬੂ ਪਾਣੀ ਪੀ। ਹੂੰ ਹੈ ਨਿੰਬੂ ਆ। ਆ ਦੇਖ ਲਾ, ਆ ਦੇਖ।
ਕੁੱਟੂ ਬਾਅਦ ਮੈਂ।
ਕੁੱਤੇ ਦਾ ਦੰਦ ਚੋਬ ਦਿੱਤਾ
ਓਏ ਓਏ ਰੱਬਾ, ਹਾਏ
ਨੰਨੂ। ਨਹੀਂ, ਓਏ ਓਏ, ਤੋੜ ਦਿੱਤਾ ਮਾਸ। ਹਾਂ ਦੇਖ,
ਓਏ ਮੰਮਾ ਦੇ ਦੇਖ ਕਿੱਦਾਂ ਹਾਲ ਕਰਤਾ। ਨੰਨੂ, ਥੱਪੜ ਪੈਣਾ ਹੁਣ ਤੇਰੇ ਫੇ।
ਹਾਏ, ਟੀਕਾ ਲਾਤਾ।
ਆਪਣੇ ਆਪਣੇ ਕਰ ਏਦਾਂ, ਆਪਣੇ ਕਰ, ਆਪਣੀ ਬਾਂਹ ਤੇ ਕਰ, ਆਪਣੀ ਬਾਂਹ ਤੇ ਦੰਦੀ ਵੱਢ ਆਪਣੇ,
ਦੇਖ, ਦੋ ਥਾਈ ਵੱਡੀਆਂ, ਦੇਖ ਲੈ। ਇੱਥੇ ਵੱਡੀ ਮਾੜੀ ਜਿਹੀ।
ਵੱਢ ਦੰਦੀ।
ਨਹੀਂ, ਵੱਢ ਤਾਂ ਸਹੀ ਮਾੜੀ ਜਿਹੀ, ਵੱਢ ਜ਼ੋਰ ਨਾਲ, ਜ਼ੋਰ ਨਾਲ, ਜ਼ੋਰ ਨਾਲ। ਹਾਏ
ਹੁਣ
I don't
ਹਾਏ, ਜ਼ੋਰ ਨਾਲ ਵੱਢ ਲਈ ਆਪਣੇ।
ਜੋਨ ਨਾ ਕਰ ਗਈ। ਹਾਏ, ਕੀ ਹੋਇਆ?
ਹਾਏ
ਕੀ?
ਹਾਏ ਹਾਏ ਹਾਏ, ਦੰਦੀ ਵੱਢੀ।
ਹਾਏ ਹਾਏ ਹਾਏ।
ਹਾਏ,
ਇਹ ਦੇਖ ਲਓ ਜੀ, ਇੰਨਾ ਜ਼ਿਆਦਾ ਇਹ ਮਤਲਬ ਜ਼ਿਆਦਾ ਖਲਾ।
ਇਹ ਟੂਬ ਲਾ ਦੇ, ਟੂਬ ਲਾਈ।
ਕੀ ਹੋਇਆ?
ਡਾਕਟਰ ਆ ਗਿਆ, ਟੂਬ ਲਾ ਦੇ। ਡਾਕਟਰ, ਟੂਬ ਲਾਈ, ਲਾਓ ਡਾਕਟਰ।
ਡਾਕਟਰ ਟਿਊਬ ਲਾ ਦੋ
ਆਹ ਮੇਰੇ ਵੀ ਹੋਈ। ਮੰਨੂ ਦੀ ਦਾਦੀ ਦੇ ਨਹੀਂ ਹੋਈ।
ਮੈਨੂੰ। ਤੁਸੀਂ ਦੇਖ ਲਓ ਵੀ ਕੀ ਕਰਦਾ ਹੈ ਡਾਕਟਰ।
ਹਾਏ, ਡਾਕਟਰ। ਆਏ ਦਾਦੀ
ਦਾਦੀ ਨੂੰ ਸੂਈ ਲੱਗ ਗਈ।
ਆ ਊ ਠੀਕ ਹੈ, ਟੂਬ ਲਾ ਦੇ,
ਨੰਨੂ, ਸੂਈ ਲੱਗ ਗਈ ਆ ਸੱਚੀ।
ਟੂਬ ਲਾਉਂਦੇ ਨੇ।
ਚਲੋ ਵੀ ਅਸੀਂ ਹੁਣ ਕਰ ਲਈਏ ਕੰਮਕਾਰ ਤੇ ਅਸੀਂ ਹੋ ਜਾਈਏ ਫ੍ਰੀ ਕੰਮ ਕਰਕੇ, ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਆਏ ਹਾਏ
ਹੋ ਜਾਈਏ ਰੈਡੀ ਸ਼ੈਡੀ ਤੇ
ਹਾਏ, ਹਾਂ, ਚਲੋ।
ਮੰਮਾ ਉੱਠੀਏ ਫੇ? ਕਹਿੰਦੇ ਉੱਠਣਾ ਹੀ ਪੈਣਾ।
ਹਾਏ, ਲਾਤੀ ਟੂਬ।
ਚਲੋ, ਮੈਂ ਲੱਗੀ ਆ ਬਾਈ ਭਾਂਡੇ ਮਾਂਜਣ ਤੇ ਮੇਰਾ ਕੰਮ ਇੱਧਰ ਇੱਧਰਲਾ, ਮੰਮੀ ਦਾ ਕੰਮ ਉੱਧਰ ਉੱਧਰਲਾ।
ਭਾਂਡੇ ਮਾਂਜਣ ਦਾ ਤਰੀਕਾ ਇਹ ਆ ਕਿ ਜਿਹੜਾ ਵੀ ਦੇਖੋ ਤੁਸੀਂ ਵੀ ਸੈਲਫ ਤੇ ਬਹਿ ਕੇ ਮਾਂਜਿਆ ਕਰੋ ਭਾਂਡੇ ਪ੍ਰੀਤੀ,
ਕਹਿ ਮੈਂ ਤਾਂ ਖੜੀ ਹੋ ਕੇ ਭਾਂਡੇ ਨਹੀਂ ਮਾਂਜੇ ਜਾਂਦੇ, ਇਹਦੇ ਚ ਕੋਈ ਗੱਲ ਨਹੀਂ ਆ।
ਕਿਉਂਕਿ ਥੋੜੀ ਜਿਹੀ ਥੋੜੀ ਜਿਹੀ ਜ਼ਿਆਦਾ ਬਜ਼ੁਰਗ ਹੋ ਗਈ ਹੈ, ਇਸ ਕਰਕੇ ਤੋਂ ਖੜੀ ਨਹੀਂ ਹੋ ਜਾਂਦੀ।
ਹਾਂ
ਬਹਿ ਕੇ ਕੰਮ ਜਿਹੜੇ ਵੀ ਹੁੰਦੇ ਆ ਉਹ ਕਰਦੀ ਪਈ ਆ।
ਹਾਂ,
ਭਾਂਡੇ ਮਾਂਜਾ ਲਓ, ਹੈਂ, ਆਟਾ ਬਣਾ ਲਓ,
ਹੋਰ ਹਾਂ ਹੋਰ
ਸਬਜ਼ੀ ਸੁਬਜ਼ੀ ਕਟਾ ਲਓ। ਬੈਠਣ ਦਾ ਕੰਮ ਆ ਜੀ, ਠੀਕ ਆ, ਖਲੋਤੇ ਹੋ ਕੇ ਨਹੀਂ।
ਅੱਛਾ, ਹੁਣ ਮੇਰੀ ਸੁਣ ਲਓ। ਬੈਠ ਕੇ ਸਿਰਫ ਪੰਜ ਭਾਂਡੇ ਮਾਂਜਣੇ ਆ, ਕੱਪੜੇ ਧੋਣੇ ਖੜੇ ਹੋ ਗਏ, ਝਾੜੂ ਲਾਉਣੇ ਖੜੇ ਹੋ ਗਏ, ਪੋਚਾ ਲਾਉਣਾ ਖੜੇ ਹੋ ਗਏ, ਠੀਕ ਆ, ਬਿਸਤਰੇ ਸਾਫ ਸਫਾਈ ਕਰਨੀ ਖੜੇ ਹੋ ਗਏ, ਠੀਕ ਆ, ਅਹ ਮੰਜਾ ਕੱਢਣਾ ਉਹ ਵੀ ਤੁਰ ਫਿਰ ਕੇ।
ਉਹ ਤਾਂ ਤੁਰਦੇ ਫਿਰਦੇ ਦਾ ਕੰਮ।
ਹੈ ਐਵੇਂ ਐਵੇਂ ਐਵੇਂ।
ਜਿਹੜਾ
ਅੱਛਾ, ਸ਼ਾਮ ਨੂੰ ਜਿਹੜਾ ਤੁਰਨਾ ਫਿਰਨਾ, ਬਾਹਰ ਘੁੰਮਣਾ ਫਿਰਨਾ, ਉਹ ਤੁਰ ਫਿਰ ਕੇ। ਸਾਰਾ ਕੰਮ ਤੁਰ ਫਿਰ ਕੇ, ਸਿਰਫ ਭਾਂਡੇ ਮਾਂਜਣਾ ਬੈਠ ਕੇ ਕੰਮ ਆ।
ਦੇਖੋ ਆ ਮਸ਼ੀਨ ਲਾਉਣੀ ਆ ਕੱਪੜੇ ਧੋਣ ਵਾਲੀ ਆਪਾਂ, ਉਹਦੇ ਕੋਲ ਜਾਣੀ ਕਿ ਝਾਤੀ ਮਾਰਿਓ, ਉਹ ਚੱਲਦੀ ਪਈ ਆ।
ਦੇਖੋ ਵੀ। ਹਾਂਜੀ,
ਜਦੋਂ ਕੱਪੜਾ ਧੋਣ ਵਾਲਾ ਹੋ ਗਿਆ, ਉਹਨੂੰ ਕੱਢ ਲਓ। ਇਹ ਹੈ, ਇਹ ਤੁਸੀਂ ਮੈਨੂੰ ਦੱਸਣਾ ਕਮੈਂਟ ਕਰਕੇ ਕਿ ਫਿਰ ਤੁਰਨ ਵਾਲਾ ਕੰਮ ਆ ਕਿ ਜਾਂ ਵੱਜੇ ਮਸ਼ੀਨ।
ਅਮਨ ਪਾਣੀ ਦੇ ਇੱਕ ਗਲਾਸ। ਅਮਨ ਪਾਣੀ ਦਿਓ ਮਾੜੇ ਠੰਡਾ ਠੰਡਾ ਠੰਡਾ, ਕੋਲ ਕੋਲ ਦਿਓ ਪਾਣੀ।
ਪਾਣੀ ਤੇ ਮਿਲ ਮਿਲਦਾ ਹੈ।
ਜੇ ਮੈਂ ਖੜੀ ਹੋ ਕੇ ਭਾਂਡੇ ਮਾਂਜ ਲਵਾਂ ਤੇ ਮੰਨ ਲਓ ਵੀ ਘੰਟਾ ਪਾਰ ਆ,
ਇਹ ਹੁਣ ਅੱਧੇ ਘੰਟੇ ਦਾ ਕੰਮ ਆ।
ਤੇ ਜਿਹੜਾ ਇੱਥੇ ਬੈਠ ਕੇ ਭਾਂਡੇ ਮਾਂਜਣੇ ਆ, ਉਹ ਤਾਂ ਮੈਂ ਮਿੰਟਾਂ ਮਿੰਟ ਸਕਿੰਟ ਕੀ।
ਬਾਫ ਦਿੰਨੇ ਤੈਨੂੰ, ਰੁਕ ਰੁਕੋ।
ਬਾਬਾ ਜੀ, ਲੈਟ ਨੇ ਬਹੁਤ ਤੰਗ ਕੀਤਾ ਆ।
ਫੇਰ ਚੱਲ ਗਈ।
ਹੋਰ ਲੈਟ ਤਾਂ ਕਦੀ ਗਈ ਆ।
ਨੰਨੂ ਫੇ ਫਰਿੱਜ ਨਾ ਖੋਲ ਨੰਨੂ, ਨੰਨੂ ਨਾ ਫਰਿੱਜ ਖੋਲ ਪੁੱਤੂ।
ਮੈਨੂੰ ਲੈ ਆਵਣਾ ਕੋਲ,
ਆਹ ਦੇ ਬਰਫ ਡਿੱਗੀ, ਆਹ ਦੇ ਬਰਫ ਡਿੱਗੀ। ਇੱਥੇ ਹੈਗੀ ਨੀ, ਮੈਂ ਤੈਨੂੰ ਨਹੀਂ ਦੇਵਾਂ,
ਉਹ ਦੇ ਦੋ, ਉਹਦੇ ਚੋਂ ਕੱਢ ਕੇ।
ਤੂੰ ਢੇਲਾ ਦੇਵਾਂ।
ਹੂੰ,
ਆ ਲੈ। ਤੂੰ ਤਾਂ ਹੁਣ ਨਹੀਂ ਤੇ ਨੰਨੂ ਕਹਿੰਦਾ ਮੈਨੂੰ ਕਿੰਨੀ ਦਵੋ।
ਆ ਲਓ, ਇਹਦੇ ਚ ਪਾ ਦੋ ਇਹਨੂੰ। ਲਿਆਓ ਮੰਮੀ, ਉਹ ਦੋ ਮੈਨੂੰ, ਮੈਂ ਕਰ ਕੱਢ ਕੇ ਦਿੰਨੀ ਆ।
ਇਹ ਕਿੱਦਾਂ ਖਾਈ ਜਾਂਦਾ ਜਿੰਨੀ ਕੁ ਫੜਾਉਣੀ ਆ।
ਹਾਂ, ਇੱਥੇ ਖਾਂਦਾ ਇਹ।
ਆਹ ਖਾ ਪਿਆ
ਰਾਤੀ ਪਤਾ ਕੀ ਕਹਿੰਦਾ ਮੈਂ?
ਭੁੱਲ ਉਹ ਕਹਿ ਕੇ ਨਹੀਂ ਕਿ ਮੈਂ ਬਜਾ ਕੇ ਨੰਗੇ ਕਰ।
ਓ
ਇਹ ਪ੍ਰੀਤੀ ਹੁਣ ਆਏਗਾ, ਇਹ ਆ ਗਿਆ।
ਆ ਗਿਆ। ਓ ਉੱਠਣਾ ਹੀ ਪੈਣਾ। ਰੋਕ ਲਾ, ਆਵਾਜ਼ ਮਾਰ ਲਾ, ਆਵਾਜ਼ ਮਾਰ ਲਾ ਭਾਈ ਨੂੰ। ਬੂਹਾ ਖੁੱਲ ਗਿਆ, ਚਲੇ ਗਿਆ ਭਈਆ। ਆ ਰਿਹਾ, ਕਹਿੰਦਾ ਆ ਰਿਹਾ, ਆ ਰਿਹਾ। ਉਹ ਤੇ ਜਾਂਦਾ ਪਿਆ ਭਾਈ, ਉਹ ਤੇ ਜਾਂਦਾ, ਉਹ ਤੇ ਉਹ ਤੇ ਕਹਿੰਦਾ ਆਂਦਾ, ਆ ਜਾਓ, ਕਹਿੰਦਾ ਆਉਣਾ ਮੈਂ। ਆ ਪੈਸੇ ਤੇ ਲੈ ਲਈਏ ਆਪਾਂ, ਆ ਜਾਓ, ਪੈਸੇ ਲੈ ਲਈਏ ਆਪਾਂ, ਆ ਪੈਸੇ ਲੈ ਲਈਏ, ਪੈਸੇ ਲੈ ਲਓ, ਪੈਸੇ ਪੈਸੇ। ਐ ਤੜਫਲ ਮਿੱਟੀ ਚੜਾ ਦਿੰਦਾ ਜਿਹਨੂੰ ਚੀਜ਼ ਨਾ ਨਾ ਮਿਲੋ ਤੇ ਇਹਨੇ ਤੜਫਾ ਨਹੀਂ ਕਹਿੰਦਾ ਆ ਗਿਆ, ਤੜਫਲ ਮਿੱਟੀ ਚੜਾ ਦਿੰਦਾ ਇਹ। ਕਿੱਥੇ ਆ ਜਾਓ?
ਹਾਂ, ਲੱਗ ਚੱਲਾ ਸੀ ਮੇਰੇ ਤੇ,
ਹੈ
ਮੇਰੇ ਲੱਗ ਚੱਲਾ ਸੀ ਕੁੰਡਾ। ਹਾਂ ਨੰਨੂ,
ਅੱਖ ਆ ਬਾਬਾ ਅੰਜਮਾ ਗੰਬਾ।
ਕੀ ਪੱਕੋ ਕੱਪੜੇ ਤੇ ਰੱਖ ਲਾ, ਕੱਪੜਿਆਂ ਤੇ ਰੱਖ ਲਾ। ਆਇਆ ਹੀ ਨਹੀਂ ਹਜੇ ਤੱਕ।
ਮੈਂ ਕਿਹਾ ਭਾਈ ਤਾਂ ਚਲ ਗਿਆ, ਇਹ ਕਿਹਨੂੰ ਦੇਖੀ ਜਾਂਦਾ? ਭਾਈ ਤਾਂ ਮੈਂ ਦੀਦਾ ਨੀ।
ਨਹੀਂ ਨਹੀਂ, ਉਹ ਕਹਿੰਦਾ ਉਹ ਉਹ ਉਧਰ ਗਿਆ, ਉਧਰਲੀ ਸਾਈਡ
ਕਿਹੜਾ ਸੀਗਾ ਉਹ ਦੂਜੀ ਵਾਲਾ ਕੁਰਸੀ ਕਿ ਜਿਹੜਾ ਔਰੇਂਜ?
ਖੋਏ ਵਾਲੀ
ਨਹੀਂ, ਉਹ ਨਹੀਂ। ਹਾਏ,
ਨੇ। ਦੇਖ ਲਓ ਜੀ, ਮੈਨੂੰ ਬਾਹਰ ਬਿਠਾ ਦਿੱਤਾ ਆ ਤੇ ਇੰਨਾ ਕੁ ਜ਼ਿਆਦਾ ਸ਼ੈਤਾਨ ਆ। ਕਹਿੰਦਾ ਮੈਨੂੰ ਮੂੰਹ ਚੋਂ ਹੱਥ ਕੱਢੋ, ਹੈਂਡੂ ਕੱਢੋ ਮੂੰਹ ਚੋਂ, ਗੰਦਾ ਬੱਚਾ। ਆਹ ਦੇਖ ਲਓ, ਮੈਨੂੰ ਕਹਿੰਦਾ ਇੱਥੇ ਹੀ ਬੈਠ, ਅੰਦਰ ਨਹੀਂ ਜਾਣ ਦੇਣ ਡਿਆ। ਇੱਥੇ ਧੁੱਪ ਹੋਵੇ ਤੇ ਧੁੱਪ 'ਚ ਵੀ ਇਹਨੇ ਬਿਠਾਈ ਰੱਖਣਾ ਆਪਣੀ ਚੀਜ਼ ਦੇ ਬਦਲੇ। ਏਦਾਂ ਹੀ ਆ ਨਾ? ਹੈ ਨੰਨੂ? ਨਾ ਟੀਕਾ ਕਿੱਥੇ ਲੱਗਾ ਸੀ? ਕਿੱਥੇ? ਇਹਦੇ ਟੀਕਾ ਲੱਗਾ ਸੀਗਾ ਇੱਥੇ ਬਾਂਹ ਤੇ, ਤੇ ਨੰਨੂ ਸਾਡੇ ਵੀ ਟੀਕਾ ਲੱਗਾ ਜ਼ੋਰ ਦੀ ਜ਼ੋਰ ਦੀ ਜ਼ੋਰ। ਔਰ ਭਾਈ ਆਉਂਦਾ, ਠੀਕ ਆ, ਆ ਲਓ ਪੈਸੇ। ਦੋ ਨੰਨੂ, ਚੱਲ ਸਾਈਕਲ ਤੇ ਬੈਠ।
ਕੀ ਲੱਗਾ ਲੈਣ ਨੂੰ? ਐ ਸਕੀਮ ਦਾ ਲੱਗਦਾ।
ਐਖੀਮ ਐਸ਼ਕੀਮ।
ਘੰਟੀ ਵੱਜਦੀ ਸੁਣ ਲਈ ਇਹਨੇ।
ਆਲੋ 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 ਆਲੋ,
ਆ ਗੇਟ ਦੇ ਵਿੱਚ ਦੀ ਦੇਖਦਾ ਸੀ।
ਇੱਕੋ ਇੱਕੋ ਇੱਕ ਦਾਦੀ ਦੀ।
ਬ੍ਰੇਕ ਪਤਾ ਹੂੰ ਪ੍ਰੀਤੀ, ਇਹ ਕਿੱਦਾਂ?
ਆਹ ਦੇਖੋ, ਹਾਏ ਰੱਬਾ, ਇਹ ਕਿੱਦਾਂ ਦਾ ਜਹਾਜ਼ ਆ?
ਦੋ ਪੱਖੇ ਕਿੰਨਾ ਥੱਲੇ ਆ ਪ੍ਰੀਤੀ, ਕਿੰਨਾ ਥੱਲੇ ਨਾ।
ਹੂੰ ਅੰਮਾ, ਆਦਮਪੁਰ ਦੀ ਮਿਲਟਰੀ ਵਾਲੀ ਲੱਗਦਾ।
ਪਤਾ ਨਹੀਂ, ਮੈਂ ਤਾਂ ਜਦੋਂ ਭਾਰ ਦੇ ਵਾਲਾ ਲੱਗਦਾ ਨਾ।
ਮੰਮੀ ਵੀ ਇਦਾਂ ਹੋ ਗਈ, ਮੈਂ ਵੀ।
ਮੈਂ ਤਾਂ ਨੰਨੂ ਨੂੰ ਖਿੱਚਿਆ, ਨੰਨੂ ਆ ਜਾ।
ਅੱਖਾਂ ਹੀ ਰਹਿ ਗਈਆਂ।
ਦੋ, ਇੱਕ ਵੀ ਨਹੀਂ, ਦੋ ਪੱਖੇ ਲੱਗੇ ਆ,
ਹੂੰ
ਕਿਉਂਕਿ ਇਹ ਭਾਰ ਵਾਲਾ ਆ। ਦੋ ਪੱਖੇ ਲੱਗੇ ਸੀ।
ਜ਼ਿਆਦਾ ਹੀ ਭਾਰ ਆਣਾ ਇੱਥੇ,
ਹੂੰ ਚੱਲਣੀ ਮਸੀ ਡਿਆ ਆ। ਹੈਗਾ ਹੋਣਾ ਨਾ ਕੋਈ ਨਾ ਕੋਈ ਗੱਲ,
ਤੇਜ਼ ਹੁੰਦਾ ਹੋਣਾ ਇਹ।
ਪਤਾ ਨਹੀਂ ਮੈਨੂੰ।
ਹੂੰ
ਬਸ ਬਸ ਖਾ।
ਮੈਂ ਸੋਚਦੀ ਆ ਕੰਮ ਹੀ ਸਾਡਾ ਨਿਬੜੂ ਤੇ ਜਾਵਾਂਗੇ।
ਜੀ ਜੀ ਆਪਾਂ ਹੋ ਚੁੱਕੇ ਹਾਂ ਰੈਡੀ ਤੇ ਹੁਣ ਸਾਡਾ ਮਨਵੀਰ ਜਿਹੜਾ ਇਹਨੇ ਰੈਡੀ ਹੋਣਾ ਆ ਹਜੇ, ਤੇ ਵਿਕਰਮ ਦਾ ਹਜੇ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਤੇ ਮੇਰੇ ਤੋਂ ਕਾਲ ਵੀ ਨਹੀਂ ਹੋਣੀ ਹੈਗੀ ਹੁਣ ਤਾਂ। ਤੇ ਨੰਨੂ ਨੂੰ ਤਿਆਰ ਕਰ ਦਈਏ। ਨੰਨੂ ਤਿਆਰ ਜਿਹੜਾ ਸਾਡਾ ਹੋਣ ਵਾਲਾ ਰਹਿੰਦਾ ਪਿਆ, ਮੰਮਾ ਨਹਾਉਂਦੇ ਪਏ ਆ, ਆਪਾਂ ਤਿਆਰ ਹੋ ਚੁੱਕੇ ਆ। ਤੇ ਨੰਨੂ ਤੁਸੀਂ ਨਹਾਈ ਕਰਨੀ ਆ? ਕਿਉਂ ਇਹਨੇ ਨਹਾਈ ਨਹੀਂ ਕਰਨੀ, ਧੱਕੇ ਨਾਲ ਕਰਾਉਣੀ ਪੈਣੀ। ਹਾਂਜੀ ਵੀ ਧੁੱਪ ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਆ, ਤੇ ਅਸੀਂ ਚੱਲੇ ਅੱਜ ਆਟੋ ਤੇ, ਬਹੁਤ ਹੀ ਟਾਈਮ ਬਾਅਦ ਆਟੋ ਤੇ ਜਾਣਾ ਆ। ਤੇ ਡੋਡੋ ਓਏ
ਇਹ ਇਹ ਨਾ ਬੋਲਣ ਲੱਗ ਪਏ।
ਹਾਂ ਆਹ ਆਂਦੀ ਪਈ ਇੱਕ ਆਟੋ, ਮੈਂ ਕਿਹਾ ਉਹ ਆਂਦੀ ਪਈ ਇੱਕ ਆਟੋ, ਦੇ ਦੇ ਆ ਭਲਾ।
ਹੈਂ? ਹਾਂ, ਉਹ ਲੱਗ ਜਾਵੇ ਠੀਕ ਆ।
ਮੈਂ ਤਾਂ ਨੰਨੂ ਸਾਡਾ ਦੇਖੋ, ਨੰਨੂ ਸਾਡਾ ਪਾਣੀ ਪੀਂਦਾ ਹੈ। ਨੰਨੂ ਪਾਣੀ ਪੀਂਦਾ ਆ ਦੇ ਪਾਣੀ।
ਦਮਾ।
ਕੀ ਦਮ ਗਰਮ ਨਹੀਂ ਹੈ, ਠੰਡਾ ਹੀ ਆ ਪਾਣੀ। ਬਹੁਤ ਉਹ ਆ ਇੰਨਾ ਕੁ ਜ਼ਿਆਦਾ ਸ਼ਾਤਰ ਅਸੀਂ ਆ ਗਏ ਸੀਗੇ ਤਾਈ ਹੁਣਾਂ ਦੇ ਘਰੇ, ਤੇ ਥੋੜਾ ਟਾਈਮ ਰੈਸਟ ਕੀਤੀ, ਤੇ ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀਗੀ। ਵਿਕਰਮ ਹੁਣੀ ਹਜੇ ਤੱਕ ਨਹੀਂ ਆਏ, ਤਿੰਨ ਵੱਜ ਚੁੱਕੇ ਆ,
ਫਰੀ ਹੁੰਦੇ ਆ।
ਕਾਫੀ ਟਾਈਮ ਹੋ ਚੁੱਕਿਆ ਆ।
ਦਵਾਈ ਟੈਸਟ ਮਿਲਦੇ ਬਾਰਾਂ ਵਜੇ ਤੇ ਉਸ ਹਿਸਾਬ ਨਾਲ ਮੇਰੀ ਦਵਾਈ ਸ਼ੁਰੂ ਕਰ ਦੇ।
ਪਾਣੀ ਪਿਲਾਉਣਾ ਹੀ ਪੈਣਾ ਬਸ।
ਆ ਗਏ? ਠੀਕ ਆ। ਹੈ ਆ ਜਾ ਇੱਧਰ।
ਬਾਸਮਤੀ ਤੇ ਲੱਗਦੀ ਪ੍ਰੀਤ, ਹਨਾ?
ਆਹੋ।
ਆਹ ਦੀ ਬਾਸਮਤੀ ਕਿੰਨੀ ਸੋਹਣੀ ਪਈ। ਆਪ ਤੁਸੀਂ ਆਪ ਕਢਾਏ ਪ੍ਰੀਤ? ਹਾਂ, ਸੋਹਣੀ ਹੈ। ਉਹ ਖਾਧਾ?
ਕੀ ਹੈ?
ਭੁੱਖ ਲੱਗੀ? ਖਾਧੀ ਰੋਟੀ ਤੇ ਖਾ ਲੈਂਦੀ ਨਾ।
ਕਹਿੰਦੇ ਹੀ ਖਾ ਲਾ, ਕਹਿੰਦਾ ਨਹੀਂ।
ਲੈ ਲੈ, ਖਾ ਲਾਂਗੀ। ਤੇ ਪਾਪਾ ਨਹੀਂ ਭਾਜੀ ਮਾਂਜਾ ਤੋਂ ਕਰਨੀ ਜੇ ਜਗ੍ਹਾ ਕਰਨੀ ਜੇ ਇਸ ਕਰਕੇ ਮੈਂ ਆਈ ਨਹੀਂ ਤਾਂ ਮੈਂ ਕਿਹਾ ਹੁਣ ਜਾ ਕੇ ਜਾਂਦੀ।
ਜੀ ਲਓ ਜੀ, ਆਪਾਂ ਆਏ ਆ ਕੰਟੀਨ 'ਚ ਜੀ, ਫੌਜੀਆਂ ਵਾਲੀ ਕੰਟੀਨ 'ਚ। ਰਾਹੁਲ ਭਾਈ ਨਾਲ ਆਏ ਕੰਟੀਨ 'ਚ ਜੀ। ਦੇਖੋ ਜੀ, ਸਮਾਨ ਲੈਣ ਆਏ ਜੀ। ਅਸੀਂ ਲੈ ਲਿਆ ਸਮਾਨ ਸਾਰਾ ਹੀ। ਤੇ ਰੱਛ ਦੇਖ ਸਕਦੇ ਹੋ ਤੁਸੀਂ, ਫੌਜੀਆਂ ਵਾਲੀ ਕੰਟੀਨ 'ਚ ਆਏ ਹਾਂ ਆਪਾਂ। ਕੌਣ ਕੌਣ ਆਉਂਦਾ ਇੱਥੇ ਜ਼ਰੂਰ ਦੱਸਿਓ ਸਾਰੇ ਜਣੇ। ਫੌਜੀਆਂ ਵਾਲੀ ਕੰਟੀਨ 'ਚ, ਕੈਂਟੀਨ। ਸਾਡੀਆਂ ਦੋ ਟਰੋਲੀਆਂ ਜਾਂਦੀਆਂ ਅੱਗੇ ਅੱਗੇ ਐ, ਇੱਕ ਟਰੋਲੀ ਆ, ਇੱਕ ਟਰੋਲੀ ਆ। ਫੌਜੀਆਂ ਦੀ ਕੰਟੀਨ 'ਚ ਕੀਤੀ ਸ਼ਾਪਿੰਗ। ਅੱਜ ਸ਼ਾਪਿੰਗ ਕਰਨ ਆਏ ਆਪਾਂ। ਦੇਖੋ ਜੀ ਰਸ਼ ਕਿੰਨਾ।
ਰਾਹੁਲ ਭਾਜੀ ਯਾਰ ਆਪਣੇ ਉੱਧਰ ਚੱਲ ਗਏ ਬਿਸਕੁਟ ਲੈਣ, ਕਹਿੰਦੇ ਬਿਸਕੁਟ ਲੈਣੇ ਆ। ਇੱਧਰ ਯਾਰ ਹੁਣੀ ਲੱਗੇ ਲਾਈਨ 'ਚ, ਵਿਕਰਮ ਹੁਣੀ ਲਾਈਨ 'ਚ ਲੱਗੇ ਆ, ਸਮਾਨ ਲੈ ਲਿਆ ਸਾਰਾ ਹੀ। ਉਹਨਾਂ ਦੀ ਵੇਟ ਕਰਦੇ ਪਏ ਆ ਆਪਾਂ ਕਦੋਂ ਆਉਂਦੇ ਆ। ਤੇ ਬਾਕੀ ਸਵੇਰ ਦਾ ਠੀਕ ਨਹੀਂ ਸੀਗਾ, ਰਾਹ 'ਚ ਤਾਂ ਔਖਾ ਹੋ ਕੇ ਪਹੁੰਚਿਆ ਇੱਥੇ ਤੱਕ। ਇੱਕ ਤਾਂ ਰਸ਼ ਜ਼ਿਆਦਾ, ਲਾਈਨ ਲੱਗੀ ਹੋਈ ਬਹੁਤ ਲੰਬੀ। ਆ ਜਾਓ ਆ ਜਾਓ। ਆ ਦੇਖੋ ਜੀ, ਕੂਪਨ ਮਿਲ ਗਏ ਆਪਾਂ ਨੂੰ। ਇਹ ਕੂਪਨ ਤੋਂ ਆਪਾਂ ਸਮਾਨ ਹਜੇ ਹੋਰ ਲੈਣਾ ਆ। ਇਹ ਆਪਾਂ ਸਮਾਨ ਨੋਟ ਕਰਾ ਲਿਆ ਉਹਨਾਂ ਕੋਲੋਂ, ਹੋਰ ਸਮਾਨ ਲੈਣਾ ਆ। ਇਹ ਵੀ ਆਪਾਂ ਨੂੰ ਉੱਥੋਂ ਮਿਲਣਾ ਆ ਬਿੱਲ, ਉੱਧਰੋਂ ਸਮਾਨ ਦੂਜੇ ਪਾਸੇ ਮਿਲਣਾ। ਇਹ ਆਪਾਂ ਸਵੇਰ ਦੇ ਬੜੇ ਅੰਦਰ ਕੰਟੀਨ 'ਚ ਤੇ ਇੱਧਰ ਵੈਸੇ ਬਾਹਰ ਆਏ ਆ ਤਾਂ ਧੁੱਪ ਹੀ ਧੁੱਪ ਹੋਈ ਪਈ ਆ, ਇੰਨਾ ਜ਼ਿਆਦਾ ਸੇਕ ਆ ਜੀ। ਇਹ ਆ ਜੀ ਆਪਾਂ ਆਏ ਆ ਜੀ ਜਲੰਧਰ ਜੀ, ਬਾਜਰਾ ਬਾਜਰਾ ਕੰਟੀਨ 'ਚ ਆਏ ਆ ਆਪਾਂ। ਦੇਖੋ ਜੀ, ਲੋਕੇਸ਼ਨ ਬੜੀ ਵਧੀਆ। ਸ਼ਾਹ ਜੀ ਇੱਧਰ, ਰਾਹੁਲ ਭਾਜੀ। ਬਾਜਰਾ ਲਿਕੁਇਡ ਵੀ ਮਿਲਦਾ ਇੱਥੋਂ, ਜਿਵੇਂ ਕਿ ਡਰਿੰਕ ਵਗੈਰਾ, ਉਹ ਵੀ ਇੱਥੋਂ ਕਾਰਡ 'ਤੇ ਬਾਏ ਕਰ ਸਕਦੇ ਹੋ। ਆਪਣੇ ਕੋਲ ਕਾਰਡ ਹੀ ਬੜੇ ਆ ਜੀ। ਸ਼ੋਪਿੰਗ
ਲੀਕਰ ਲੈ ਕੇ ਦੇਣਾ ਤੈਨੂੰ।
ਆਇਓ ਆਇਓ।
ਦੱਸ ਕੀ ਲੈਣੇ?
ਰਾਹੁਲ ਭਾਜੀ ਲੈ ਕੇ ਆਏ ਆਪਾਂ ਨੂੰ ਅੱਜ।
ਐਬਸੋਲੂਟ ਲੈਣੇ ਆ, ਗਲੈਨ ਵਾਈਟ ਲੈਣੇ ਆ।
ਭਾਜੀ ਸਾਰੇ ਉਹ ਆਇਆ, ਐਕਸੀਡੈਂਟ ਹੋ ਗਿਆ ਇੱਧਰ।
ਬੰਦੇ ਤੇ ਬੰਦੇ ਤੇ ਬੰਦਾ ਚੜੀ ਜਾਂਦਾ, ਗੱਡੀ ਤੇ ਗੱਡੀਆਂ ਚੜਾਈ ਜਾਂਦੇ।
ਚਲੋ।
ਕੀ ਬਣਾਉਣਾ ਅੱਜ?
ਕੋਈ ਬਣਿਆ ਸੀ। ਹੈਂ?
ਆਹ ਦੇ ਲੋ, ਆਹ ਦੇ ਲੋ ਤੇ ਇਹਦੇ ਭਾਈ ਦੇ ਕੰਮ। ਉੱਥੇ ਗਿਆ ਇਹ, ਉਹਨਾਂ ਨੂੰ ਕਹਿੰਦਾ ਕਿ ਮੈਨੂੰ ਬਰਗਰ ਦੇ ਦਿਓ।
ਕਿਹਨਾਂ ਨੂੰ?
ਇਹ ਕਹਿੰਦਾ ਉਧਰ ਗਲੀ 'ਚ ਭਾਜੀ ਹੁਣੀ ਬਰਗਰ ਵਾਲੇ ਆ ਨਾ, ਉਹਨਾਂ ਨੂੰ ਕਹਿੰਦਾ ਕਿ ਮੈਨੂੰ ਬਰਗਰ ਦੇ ਦਿਓ।
ਬਰਗਰਾਂ? ਨਾ। ਇਹਨੂੰ ਕਿੱਦਾਂ ਪਤਾ ਲੱਗਾ ਸੀ ਵੀ ਉੱਥੇ ਬਰਗਰ?
ਪਤਾ ਹੀ ਨਹੀਂ, ਪਹੁੰਚ ਗਿਆ ਉੱਥੇ ਤੱਕ।
ਨਿਆਣਿਆਂ ਨੇ ਕਿਤੇ ਕਿਹਾ ਹੋਣਾ ਵਾ।
ਨਿਆਣੇ ਸਾਰੇ ਖੇਡਣ ਦੇ ਸੀ ਨਾ ਬਾਹਰ, ਤੇ ਨਿਆਣਿਆਂ ਦੇ ਨਾਲ ਖੇਡਣ। ਹੁਣ ਵੀ ਦੇਖਿਆ ਕਿੱਦਾਂ ਬਾਏ ਕਰਕੇ ਆਇਆ ਉਹਨਾਂ ਨੂੰ।
ਕਿਸੇ ਨੇ ਦੱਸਤਾ ਹੋਣਾ ਵੀ ਇੱਥੇ ਬਰਗਰ ਮਿਲਦੇ ਆ।
ਬਰਗਰ ਉਹਨਾਂ ਦੀ ਰੇਹੜੀ ਅੰਦਰ ਜੇ ਲੱਗੀ ਹੋਈ ਸੀ, ਕਹਿੰਦਾ ਬਰਗਰ ਦੋ, ਉਹ ਕਹਿੰਦਾ ਇਹ ਰੇਹੜੀ ਨੀ ਲੱਗੀ।
ਹਾਂ। ਉਹ ਅੱਡੇ 'ਚ ਖੜਾ ਤਾਂ ਸੀ ਉਹ ਮੈਨੂੰ ਲੱਗਦਾ ਜਦੋਂ ਆਏ।
ਐਵੇਂ।
ਇਹਨੂੰ ਵੀ ਦਿਸ ਪਿਆ ਹੁਣ ਇਹ ਡਬਲ ਰੋਟੀਆਂ ਜਿਹੀਆਂ ਟੰਗੀਆਂ।
ਨਹੀਂ ਨਹੀਂ, ਦੇਖ ਲਈਆਂ।
ਹਾਂ, ਉਹ ਰਾਤ ਨੂੰ ਇੱਥੇ ਲਾਉਣਾ ਹੁੰਦਾ ਨਾ ਅੱਡੇ 'ਚ ਫੇਰ। ਉਹ ਸਮੇਂ ਕਹਿੰਦੀਆਂ ਹੀ ਕਹਿੰਦੀਆਂ ਅਸੀਂ ਕਿਹਾ ਕੈਰਨ ਹੀ ਗੱਲ ਕਰਦੀਆਂ ਸੀ ਦੁਪਹਿਰੇ ਵੀ ਕੈਰਨ ਨੀ ਆਈ ਹੈਗੀ, ਪਤਾ ਨੀ ਕੀ ਗੱਲ ਹੋਈ।
ਗੱਡੀ ਨੂੰ ਛੱਡ ਦਿੰਦਾ ਆ।
ਨਾ ਏਦਾਂ ਕਹਿੰਦੀ, ਮੈਂ ਕਿਹਾ ਮੈਂ ਕਿਹਾ ਮੇਰੇ ਕੋ ਆ ਤਾਂ ਨਹੀਂ, ਮੈਂ ਕਿਹਾ ਪ੍ਰੀਤੀ ਨੀ ਠੀਕ ਸੀਗੀ।
ਹਾਂ।
ਤਾਂ ਨਹੀਂ ਆ ਹੋਇਆ। ਉਹ ਵਿਕਰਮ ਵੀ ਮੈਂ ਕਿਹਾ ਏਦਾਂ ਹੀ ਢਿੱਲਾ ਰਹਿੰਦਾ। ਕਹਿੰਦੇ ਅਸੀਂ ਲੁਧਿਆਣੇ ਜਾਣ ਨੂੰ ਫੋਨ ਕਰਦੇ, ਮੈਂ ਕਿਹਾ ਵਿਕਰਮ ਤਾਂ ਠੀਕ ਨਹੀਂ ਸੀ, ਚੱਕ ਨਹੀਂ ਹੋਇਆ।
ਤੇ ਸੀਤਾ ਕੇ ਬੈਠੀ ਰਹੀ ਤੇ ਜਾਨਕੀ ਨੂੰ ਉੱਥੇ ਹੀ ਫੋਨ ਕਰਕੇ ਸੱਦ ਲਿਆ।
ਅੱਛਾ।
ਜਾਨਕੀ ਫਿਰ ਆ ਗਈ, ਫਿਰ ਇਕੱਠੀਆਂ ਹੋ ਕੇ ਗਈਆਂ।
ਅੱਛਾ।
ਚਾਰ ਸਾਢੇ ਚਾਰ ਪੰਜ ਵਜੇ ਤਾਂ ਮੈਂ ਉੱਥੇ ਗਈ ਉਹਨਾਂ ਕੋਲ। ਆਈ ਉਹ ਸੀਤਾ ਕੇ ਘਰੇ ਬੈਠੀਆਂ ਰਹੀਆਂ, ਚਾਹ ਬਣਾ ਲਈ ਸੀਤਾ ਨੇ। ਅਰਜਨ ਰਹਿ ਗਿਆ, ਮੈਂ ਕਿਹਾ ਤੈਨੂੰ ਇੰਨਾ ਰਾਤ ਫੋਨ ਕੀਤਾ, ਤੂੰ ਫੋਨ ਨੀ ਚੱਕਿਆ।
ਹਾਂ।
ਕਹਿੰਦਾ ਚਾਚੀ ਮੈਂ ਮੋਟਰ ਦਵਾਈ ਕਰਾਉਣ ਸੀਗਾ। ਮੈਂ ਕਿਹਾ ਤੂੰ ਦੱਸ ਤਾਂ ਦਿੰਦਾ।
ਅੱਛਾ।
ਕਹਿੰਦਾ ਆਊਂਗਾ। ਮੈਂ ਕਿਹਾ ਠੰਡੇ ਹੋਏ ਆਈ ਮਾੜਾ ਜਿਹਾ।
ਅੱਛਾ, ਠੀਕ ਆ।
ਕਹਿੰਦਾ ਆਊਂਗਾ।
ਦੇਖੀਏ ਵਿਕਰਮ ਕੀ ਕਰਦੇ ਅੱਜ। ਪਾਪਾ ਨੂੰ ਦੇਖੀਏ ਅਜੇ, ਪਾਪਾ ਨੂੰ ਕਹੀਏ ਸਬਜ਼ੀ ਲੱਗ ਗਈ ਅੱਜ। ਪਾਪਾ ਨੂੰ ਕਹੋ ਆਜਾ, ਮੇਰੇ ਹੈਂਡੂ ਫੜ ਲਾ। ਆ ਪਾਪਾ ਨੂੰ ਕਹੀਏ। ਦੇਖਦੇ ਭਲਾ ਕੀ ਕਰਦੇ। ਲਾਈਟ ਨਹੀਂ ਆਉਂਦੀ। ਮੈਂ ਕੀ ਕਹਿੰਦੀ ਆ, ਲਾਈਟ
ਕੀ ਹੋਇਆ?
ਲਾਈਟ ਆਂਦੀ ਨਹੀਂ, ਉਹ ਆਉਂਦੀ ਆ ਚਲ ਜਾਂਦੀ, ਆਉਂਦੀ ਚਲ ਜਾਂਦੀ ਆ।
ਕਿਉਂ ਲਾਈਟ ਨਹੀਂ? ਕਰਦਾ ਮੈਂ ਗੱਲ ਬਿਜਲੀ ਬੋਰਡ ਵਾਲਿਆਂ ਨਾਲ।
ਕਿਹੜੇ ਆਣਾ?
ਹੈਗੇ ਨੰਬਰ ਆਪਣੇ, ਹੈਗਾ ਨੰਬਰ ਆਪਣੇ ਕੋਲ।
ਠੀਕ ਆ। ਆ ਦੇਖ ਲਓ ਜੀ, ਸਵੇਰ ਦੇ ਕਿੰਨਾ ਟਾਈਮ ਹੋ ਗਿਆ ਆ? ਛੇ ਵੱਜ ਗਏ। ਛੇ ਵਜੇ ਬੜੇ ਆ ਘਰੇ ਆਣ ਕੇ ਅੱਜ। ਰਾਤੀ ਕਿੰਨੇ ਵਜੇ ਆਏ ਸੀ?
ਗਿਆਰਾਂ ਵਜੇ,
ਰਾਤੀ ਆਏ ਸੀ ਗਿਆਰਾਂ ਵਜੇ। ਪਰਸੋਂ
ਸਾਢੇ ਦਸ।
ਸਾਢੇ ਦਸ। ਆ ਤਿੰਨ ਦਿਨ ਤੋਂ ਵਿਚਾਰਾ ਮੁੰਡਾ ਬਹੁਤ ਬਿਜ਼ੀ ਆ, ਹਨਾ? ਇੰਜੈਕਸ਼ਨ ਲਾਉਣੇ ਸਿੱਖੇ।
ਇੰਜੈਕਸ਼ਨ ਲਾਉਣੇ ਆ ਗਏ ਆ, ਗਲੂਕੋਸ ਲਾਉਣਾ ਆ ਗਿਆ, ਡਰਿਪ ਕੱਢਣੀ ਆ ਗਈ ਆ, ਡਰਿਪ ਲਾਉਣੀ ਆ ਗਈ ਆ।
ਹੂੰ।
ਉਸ ਵੀ don't add mind, ਬਾਕੀ ਫਿਰ ਦੱਸਾਂਗੇ।
ਮੈਂ ਵਿਕਰਮ ਦੇ ਮਾਰਿਆ ਤੇ ਦੇਖੋ ਕੀ ਕਰਦਾ ਹੈ।
ਪਿੱਛੇ ਮਾਇਆ, ਪਿੱਛੇ ਮਾਇਆ, ਪਿੱਛੇ ਮਾਇਆ ਗੁੱਤ ਨੂੰ।
ਆ ਗਿਆ, ਮੈਨੂੰ ਕੁੱਟਣ ਆ ਗਿਆ।
ਇਹਨੇ ਮਾਇਆ, ਇਹਨੇ ਮਾਇਆ।
ਮੱਖੀਆਂ ਦੇਖੋ ਕਿੰਨੀਆਂ ਆ ਗਈਆਂ ਬਾਹਰ।
ਮੈਨੂੰ ਪਿੱਛੇ ਮਾਇਆ।
ਕਹਿੰਦਾ ਪੀ ਪੀਤੇ ਮਾਇਆ, ਕਹਿੰਦਾ ਪੀਤੇ ਮਾਇਆ।
ਦੇਖਿਆ ਬੋਲਦਾ ਕਿੱਦਾਂ
ਮੈਨੂੰ ਪਾਪਾ ਦੇ ਮਾਰਿਆ ਮਨੂ ਨੇ।
ਕੋਈ ਨਾ ਆਪਾਂ ਤੈਨੂੰ ਬਚਾਉਂਗਾ ਤੂੰ ਆਈ ਕਿਤੇ।
ਆ। ਜਨਾਬ, ਮੈਨੂੰ ਨੀ ਕੁਝ ਕਹਿਣਾ ਉਹਨੇ।
ਕੋਈ ਨੀ, ਇੰਨੀ ਗੱਲ ਕਹਿ ਕੇ ਚੱਲ ਗਿਆ, ਤੂੰ ਚੁੱਪ ਕਰ ਲਿਆ।
ਜਦੋਂ ਜਦੋਂ ਤੁਸੀਂ ਮੇਰੇ ਮਾਰਦੇ ਉਦੋਂ ਦੇਖਿਆ ਕਿੱਦਾਂ ਹੁੰਦਾ ਹੁੰਦਾ, ਇਹਨਾਂ ਨੂੰ ਕਹਿੰਦਾ ਹੁੰਦਾ ਬਚਾਓ
ਹੁਣ ਪਾਪਾ ਕਹਿੰਦਾ ਮੈਂ ਪੀਤੀ ਨਹੀਂ ਲੈ ਕੇ ਦੇਣੀ। ਉਹ ਕਹਿੰਦਾ ਧੱਕਾ ਹੋਇਆ ਮੰਮੀ, ਧੱਕਾ ਮਾਰਿਆ।
ਪੀਤੀ ਬਚਾ।
ਦੇਖੋ ਉਹ ਦੇ ਲਾ ਫੜ ਕੇ ਵੀ ਤੌਣੀ ਲਾ ਦੇ ਹੁਣ।
ਆ ਗਿਆ, ਆ ਗਿਆ।
ਆਹ ਦੇ
ਹਾਂਜੀ, ਨਾਈ ਕਰ ਲੱਗਾ ਜਾਂ ਕਰ ਲੋ।
ਨਹੀਂ।
ਆ ਲੈ ਆਹਾ ਆਹਾ
ਦਾਦਾ ਮਾਨੀ।
ਠੰਡਾ ਪਾਣੀ ਆਹ ਲੈਣਾ ਸਾਬਣ।
ਓਦਾਂ ਪਾਣੀ ਸਾਬਣ।
ਵਾਹ।
ਨਹਾਉਂਦਾ ਦੇਖੋ, ਨਹਾਉਂਦਾ।
ਸਾਬਣ ਸਾਬ ਉਹ ਕੰਨਾਂ ਚੋਂ ਮੈਂ
ਲੱਗ ਕਰ ਲਗਾ।
ਸਾਬਣ ਨਾਲ ਕੱਢਦਾ, ਸਾਬਣ ਨਾਲ ਲਾਉਂਦਾ ਕੰਨਾਂ 'ਚੋਂ ਉਂਗਲਾਂ, ਅਗਲੇ ਪਤਾ ਵੀ ਇੱਥੋਂ ਮੈਲ ਕੱਢਣੀ ਆ। ਵਾਹ।
ਉਹਨੂੰ ਐਕਸਪੀਰੀਅੰਸ ਹੋ ਗਿਆ ਨਹਾਉਣ ਦਾ। ਇਹ ਜਿੰਨਾ ਨਹਾਉਂਦਾ ਪਿਆ ਓਨਾ ਹੀ ਗੰਦਾ ਹੋਈ ਜਾਂਦਾ।
ਮਿੱਟੀ ਲਾ। ਉਈ ਉਈ ਕੰਨਾਂ 'ਚ।
ਵੇਖੋ ਉਹਦਾ ਹਾਲ।
ਚਲੋ ਮੈਂ ਪਾਣੀ ਪਾਵਾਂ, ਸਾਬਣ ਲਾਓ। ਜਲਦੀ ਜਲਦੀ।
ਅਰੇ ਅਸੀਂ ਪਾਣੀ ਪਾਈ, ਜਦੋਂ ਅਸੀਂ ਇਹਦੇ ਤੇ ਪਾਣੀ ਪਾਈਦਾ ਉਦੋਂ ਆਪ ਭੱਜ ਜਾਂਦਾ। ਨੰਨੂ, ਨੰਨੂ, ਟੀਕਾ ਕਿੱਥੇ ਲੱਗਾ? ਟੀਕਾ ਕਿੱਥੇ ਲੱਗਾ ਨੰਨੂ?
ਮਨਵੀਰ,
ਪਾਪਾ ਬੁਲਾਉਂਦੇ।
ਟੀਕਾ ਕਿੱਥੇ ਲੱਗਾ ਟੀਕਾ?
ਨੰਨੂ, ਕਿੱਥੇ ਲੱਗਾ? ਵੇਖੋ, ਇਹ ਇੰਨਾ ਸ਼ਰਾਰਤੀ ਹੋ ਗਿਆ ਨਾ, ਇੰਨਾ ਕੁ ਜ਼ਿਆਦਾ। ਕਹਿੰਦਾ ਕਿ ਅਭੀ ਤੇ ਤਭੀ ਮੈਨੂੰ ਆਹ ਚੀਜ਼ ਚਾਹੀਦੀ ਹੀ ਚਾਹੀਦੀ ਆ। ਉੱਥੇ ਮੈਨੂੰ ਕਹਿੰਦਾ ਕਹਿੰਦਾ ਮੈਨੂੰ ਇਹ ਚੀਜ਼ ਲੈ ਕੇ ਹੀ ਦੇ।
ਅੱਛਾ,
ਉੱਥੇ ਕੁਲਫੀ ਵਾਲਾ ਲੰਘ ਗਿਆ, ਉਹਨੂੰ ਕਹਿੰਦਾ ਮੈਨੂੰ ਕੁਲਫੀ ਦੇ। ਉਹਨੂੰ ਆਵਾਜ਼ਾਂ ਮਾਰੇ, ਭਾਈ ਆਈ। ਉਹ ਕਹਿੰਦਾ ਹਾਂ, ਕੀ ਆ? ਕਹਿੰਦਾ ਕੁਲਫੀਆਂ ਚਾਹੀਦੀਆਂ ਤੈਨੂੰ।
ਉਹ ਘੰਟੀ ਵਜਾ ਕੇ ਲੰਘਿਆ ਉਹ ਭਾਈ।
ਕੌਣ ਆ? ਅੱਜ ਇੱਧਰ ਸੱਚ ਇੱਥੇ ਵੀ ਘੰਟੀ ਵਜਾ ਕੇ ਲੰਘਿਆ ਅਗਲਾ। ਆ
ਉਹਨੂੰ ਪਤਾ ਆ ਵੀ ਪੰਜਾਹ ਸੱਠ ਰੁਪਏ ਇੱਥੋਂ ਲੈ ਬਣ ਜਾਂਦੇ ਆ।
ਆ ਉੱਥੋਂ ਲੰਘਿਆ, ਉਧਰ ਨੂੰ ਚਲ ਗਿਆ ਉਹ ਭਾਈ ਹੈ। ਵੇਖੋ, ਉਧਰ ਨੂੰ ਚਲ ਗਿਆ। ਉੱਥੋਂ ਇਹਨੇ ਆਵਾਜ਼ ਦੁਬਾਰਾ ਮਾਰੀ, ਕਹਿੰਦਾ ਭਾਈ ਉਹਨੇ ਸੁਣ ਲਈ, ਉਹਨੇ ਸੁਣ ਲਈ ਆਵਾਜ਼। ਉਹ ਉੱਥੇ ਪਹੁੰਚ ਗਿਆ ਉਹ।
ਉੱਥੇ ਲੈ ਜਾ।
ਉਹ ਕਿੱਡੀ ਦੂਰ ਪਹੁੰਚ ਗਿਆ ਸੀ ਉਹ, ਉਧਰ ਹੀ ਆ ਖੂਹਾਂ ਵਾਲੀ ਸਾਈਡ। ਉੱਥੋਂ ਇਹਨੇ ਆਵਾਜ਼ ਮਾਰੀ, ਕਿਤੇ ਫੇਰ ਆਇਆ ਵਾਪਸੀ ਉਹ, ਕਹਿੰਦਾ ਆਇਆ ਆਇਆ, ਰੁਕ ਜਾਓ।
ਲੈ ਕੇ ਦੀ ਇਹਨੂੰ।
ਹੋਰ ਲੈ ਕੇ ਦੇਣੀ ਪੈਣੀ ਸੀਗੀ। ਉਧਰੋਂ ਉਧਰ ਤਾਈ ਹੁਣਾਂ ਕੇ ਘਰੇ ਵੀ ਏਦਾਂ ਹੀ ਕੀਤੀ ਇਹਨੇ।
ਮੈਨੂੰ ਕਹਿੰਦਾ ਬੋਤਲ ਭਰ ਕੇ ਲਿਆ, ਮੈਂ ਸਿੱਟ ਦਿੰਦੀ ਹਾਂ।
ਖਿੱਚਦਾ ਦੇਖਿਆ, ਖਿੱਚਦਾ ਦੇਖਿਆ।
ਨਾ ਇਹ ਆਉਂਦਾ ਉਹਨੂੰ ਯਾਰ, ਦੱਸ ਪਾਣੀ ਦੋ ਭਰ ਕੇ ਉਹਨੂੰ।
ਖਿੱਚ।
ਵੇਖੋ, ਬਹੁਤ ਖਿੱਚਦਾ
ਨਾ ਜਾਇਆ ਕਰੋ, ਨਿਆਣਾ ਜ਼ਿਆਦਾ ਖਿੱਚਦਾ ਵੇ। ਕਾਹਦੇ ਉਹਨੂੰ ਖਿਚਾਉਂਦੇ ਆ?
ਹੈ। ਕਿੱਦਾਂ?
ਨਾ ਖਿਚਾਇਆ ਕਰੋ, ਜ਼ਿਆਦਾ ਖਿੱਚਦਾ ਵੇ ਉਹ। ਚਿੜਚਿੜਾਪਨ ਹੁੰਦਾ ਤੇ ਨਿਆਣੇ 'ਚ ਚਿੜਚਿੜਾਪਨ ਆਉਂਦਾ ਵੇ।